ਨੂੰ। ਲਓ ਜੀ, ਸਭ ਤੋਂ ਵਧੀਆ ਕਿੱਤਾ ਤੇ ਸਭ ਤੋਂ ਸਸਤਾ ਬੱਕਰੀਆਂ ਦਾ। ਆਹ ਦੇਖੋ, ਬਹੁਤ ਹੀ ਵਧੀਆ ਤੇ ਚੰਗੀ ਨਸਲ ਦੀਆਂ ਬੱਕਰੀਆਂ ਨੇ।
ਸਾਨੂੰ ਵੀ ਹੈ ਖਿੱਚੀ ਆ ਪੂਰੀ ਸਾਡੀ ਫੋਟੋ ਯਾਰ।
ਆਜ਼ਾਦ ਸੋਚ ਦੇ ਮਾਲਕ
ਆ ਉਰੇ ਦਿਖਾ ਮੈਨੂੰ ਕੁਛ।
ਇਹਨਾਂ ਬੱਕਰੀਆਂ ਦੇ ਮਾਲਕ, ਸੋ ਬਹੁਤ ਹੀ ਵਧੀਆ ਚੰਗੇ ਬੰਦੇ ਨੇ।
ਓਏ ਉਰੇ ਦਿਖਾ ਮੈਂ ਕੁਛ, ਉਰੇ ਦਿਖਾ ਮੈਂ ਕੁਛ। ਆ ਕੀ ਆ?
ਆ ਇੱਕ ਭੈਣ ਦਾ ਮੋਟੀ ਨਸਲ ਦਾ ਬੰਦਾ ਹੈ ਮੇਰਾ ਸਾਲਾ, ਢੇੜਾ ਜਮਾ ਸਿਰੇ ਦਾ। ਜੇਬ 'ਚ ਵੀਹ ਰੁਪਏ ਦਾ ਰੁਮਾਲ ਵੀ ਨਹੀਂ ਸੀਗਾ, ਉਹ ਵੀ ਮੈਂ ਦਿੱਤਾ ਇਹਨੂੰ ਸਾਲੇ ਨੂੰ।
ਆਏ ਆਏ ਓਏ ਇੱਧਰ ਤੇਰੀ ਸਰੋਂ।
ਆਹ ਦੇਖ ਲਓ ਇਹਦਾ ਹਾਲ।
ਇਹਦਾ ਵੀ ਮਰੀ ਨਾ ਭੈਣ ਨਾ ਬਖਾਰੀ ਆ, ਬਖਾਰੀ ਉਹ ਵੀ ਮਰੀ ਨਾ ਬਖਾਰੀ
ਭਿਖਾਰੀ ਨਹੀਂ ਬਾਈ, ਭਿਖਾਰੀ ਨਹੀਂ ਹੈਗੇ ਗੇ।
ਬਖਾਰੀ ਆ ਮੇਰਾ।
ਉਹ ਜਿਵੇਂ ਕਹਿੰਦੇ ਹੁੰਦੇ ਵੀ ਭੇਡਾਂ ਨੂੰ ਜ਼ੁਕਾਮ ਹੋ ਗਿਆ, ਇਹਨੇ ਨਵੇਂ ਕੱਪੜੇ ਪਾ ਲਏ। ਇਹਨੇ ਅੱਜ ਨਵੇਂ ਕੱਪੜੇ ਪਾਏ ਨੇ। ਦੇਖੋ ਜਰਾ ਵੀ, ਲੈ ਆਹ ਥੱਲਿਓਂ ਲੈ ਕੇ ਆਹ ਸਾਢੇ ਤਿੰਨ ਸੌ ਦੇ ਬੂਟ ਨੇ,
ਦੁਬਾਰੇ ਦੁਬਾਰੇ ਥੱਲੋਂ ਲੈ ਕੇ। ਨਹੀਂ ਬਈ, ਸਾਢੇ ਤਿੰਨ ਸੌ ਦੇ ਨਹੀਂ ਹੈਗੇ, ਪੰਜ ਸੌ ਪੰਜ ਸੌ ਦੇ।
ਚੱਲ ਚਾਰ ਸੌ ਦੇ ਹੋਣਗੇ। ਲਓ,
ਦਿਖਾ ਦੇ ਸਮਾਰ ਕੇ
ਇਹਨੇ ਸਾਲੇ ਨੇ ਫੋਟੋਆਂ ਖਿੱਚ ਖਿੱਚ ਕੇ ਨਾ ਆਪਦਾ ਫੋਨ ਹੀ ਫੁੱਲ ਕਰ ਲਿਆ।
ਮੋਬਾਈਲ।
ਉਹ ਜ਼ੁਕਾਮ ਹੋ ਗਿਆ ਭੇਡਾਂ ਨੂੰ।
ਉਹ ਕਿੱਧਰ ਚੜ ਗਿਆ?
ਉਹ ਦੇ ਇੱਧਰ ਚੱਜ ਦੇਖ ਲਓ ਸਾਡੇ ਵਾਲਿਆਂ ਦੇ, ਇੱਕ ਹੋ ਚੜਿਆ ਬੈਠਾ। ਲੈ, ਇਹਨਾਂ ਨੂੰ ਨੇੜੇ ਤੇੜੇ ਫੋਟੋ ਨੂੰ ਖਿੱਚਣ ਨੂੰ ਮਿਲਦੀ ਗੀ। ਆਹ ਦੇਖ ਲਓ ਹਾਲ ਇਹਨਾਂ ਦੇ। ਓਏ ਸਾਲਾ ਤੇਰੇ ਉੱਤੇ ਕੋਈ ਪੰਡ ਡਿੱਗ ਪੂਗੀ, ਆ ਜਾ ਥੱਲੇ।
ਉਹ ਇੰਸਟਾਗ੍ਰਾਮ ਕਿਹੜੇ ਕੋਲੇ ਚੱਲਦਾ?
ਆ ਲੋ, ਬਾਹਰਲੀ ਦੁਨੀਆ ਇਹ, ਸੰਗਰੂਰ ਜ਼ਿਲ੍ਹੇ ਦੀ ਦੁਨੀਆ। ਲਓ ਜੀ, ਕਿੰਨੀ ਵਧੀਆ ਜਗ੍ਹਾ ਕੀ। ਇਹੋ ਜਿਹੀਆਂ ਚੀਜ਼ਾਂ ਨੂੰ ਪਹਿਲਾਂ ਤਰਸਦੇ ਹੁੰਦੇ ਸੀਗੇ ਲੋਕ ਯਾਰ। ਹੈਂ, ਆਹ ਲਓ ਜੀ, ਆਹ ਇਹਨੂੰ ਸਰੋਂ ਦਿਖਾਓ।
ਹੋਰ ਹੁਣ ਸਰੋਂ ਕਿੱਥੇ ਆ? ਆ ਜਾਓ।
ਸਰੋਂ ਦੇ ਰੰਗ ਪੀਲੇ ਹੁੰਦੇ ਨੇ, ਇਹ ਤਾਂ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਲਓ ਜੀ, ਸਰੋਂ ਵਾਲੀ ਜਗ੍ਹਾ ਹੁਣ ਲੱਭਣ ਚੱਲੇ ਆ, ਜਿੱਥੇ ਸਾਨੂੰ ਸਰੋਂ ਮਿਲੂਗੀ ਹੁਣ ਅਸੀਂ ਉੱਥੇ ਫੋਟੋਆਂ ਕਰਵਾਵਾਂਗੇ। ਇਹ ਨਹੀਂ
ਇਹ ਜਿਹੜਾ ਕੋਈ ਬਰਾਤ ਆਵੇ ਨਾ ਭੈਣ ਚੋ ਆਈ ਕਰਦਾ ਹੈਗਾ ਮੇਰਾ ਅੱਗੇ ਦਰਖਤ ਕੋਲੇ ਖੜਾ ਨਹੀਂ, ਅੱਗੇ ਦਰਖਤ ਨੂੰ ਐ ਖੜੂਗਾ, ਐ ਖੜੂਗਾ, ਐ ਜਮਾ ਮੈਂ ਨਾ ਨਾਲ ਲਾ ਕੇ ਖੜੂਗਾ ਉਹ।
ਹਾਂ ਵੀਰੇ,
ਆ ਸੜੀ ਵੀ ਕਿਰਪਾਨ ਨਾਲ ਵੀ ਖੜੂਗਾ।
ਵੀਰੇ ਆਪਾਂ ਇਹੋ ਜਿਹੇ ਫੋਟੋ ਆਪਾਂ ਨਹੀਂ ਕਰਾਉਂਦੇ, ਕਿਉਂਕਿ ਆਪਾਂ ਆਪਾਂ ਪੜ੍ਹੇ ਲਿਖਿਆਂ ਚ ਆ ਜਾਂਦੇ ਗੇ।
ਉਹ ਸੋ ਸਰੋਂ। ਓ ਯਾਰ ਤੂੰ ਪਰੇ ਜਾ ਓਏ, ਪਰੇ ਚੱਲ।
ਤੁਸੀਂ ਠਹਿਰੇ ਅਨਪੜ੍ਹ, ਤਾਂ ਹੀ ਤਾਂ ਸਰੋਂ ਲੱਭਦੇ ਫਿਰਦੇ ਹੋ, ਤਾਂ ਹੀ ਸਰੋਂ ਲੱਭਦੇ ਫਿਰਦੇ ਹੋ।
ਐ ਉਹ ਗਰੀਬਾ, ਉਹ ਗਰੀਬਾ ਪਰੇ ਚੱਲ, ਗਰੀਬਾਂ ਤੋਂ ਪਰੇ ਚੱਲ। ਉਹ ਸਰੋਂ
ਆਹ ਦੇਖ ਲਓ, ਆਏ ਇਹ ਪੈਲਸ ਚ ਵਿਆਹ ਗਏ ਇੱਥੇ ਮੇਰੇ ਵਾਲੇ ਫਿਰਦੇ ਰੂੜੀਆਂ ਦੇ ਵਿੱਚ ਨੇ, ਕਣਕਾਂ ਦੇ ਵਿੱਚ। ਆ ਦੇਖ ਲਓ ਲੈ ਹਾਲ ਇਹਨਾਂ ਦਾ। ਲੈ ਭਾਈ ਸਾਰਿਆਂ ਦੀ ਵੀਡੀਓ ਬਣਨੀ ਚਾਹੀਦੀ ਹੈ ਜਿੰਨੇ ਬੰਦੇ ਆਏ ਨੇਗੇ। ਇਹ ਸਾਡਾ ਬਰਾਤ ਦਾ ਬਲੌਗ ਅੱਜ ਦਾ। ਅਸੀਂ ਬਰਾਤ ਆਏ ਆ ਸਾਡੇ ਯਾਰ ਸੀਪੇ ਦੀ, ਇਹ ਉਹਦਾ ਬਲੌਗ ਚੱਲ ਰਿਹਾ ਹੈਗਾ। ਸੋ ਵੀਰ ਬਣ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਜੇ ਤੁਸੀਂ ਜਮਾ ਪੇਂਡੂ ਮਾਹੌਲ ਦੇਖਣਾਗਾ ਫਿਰ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਕਮੈਂਟਾਂ ਦੇ ਵਿੱਚ ਸਾਨੂੰ ਦੱਸਿਓ। ਵਿੱਚ ਆਏ ਮੇਰੇ ਵਰਗੇ ਸ਼ਰਾਰਤੀ ਆਨਸਰ ਵੀ ਮਿਲਣਗੇ। ਉਹ ਉਹ ਬਾਈ ਇੱਕ ਕੰਮ ਹੋ ਗਿਆ, ਉਹ ਦੇਖ ਲਓ ਲੈ।